ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਤੇ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਵਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਹੁਣ ਮੈਂ ਬਣਾਉਣੀ ਹੈਗੀ ਚਟਣੀ। ਆਪਣੇ ਅੱਜ ਤੂੜੀ ਪਾਉਂਦੇ ਨੇਗੇ ਤੇ ਪਤਾ ਨਹੀਂ ਪਾਉਂਦੇ ਨੇ, ਪਤਾ ਨਹੀਂ ਹਜੇ ਉਧਰ ਕੁਲਵੀਰ ਕੀ ਪਾਈ ਜਾਂਦੇ ਨੇ ਨਾ, ਪਤਾ ਨਹੀਂ ਆਪਣੇ ਆ ਗਏ, ਪਤਾ ਨਹੀਂ ਨਾ, ਮੈਨੂੰ ਹਜੇ ਇੰਨਾ ਵੀ ਨਹੀਂ ਪਤਾ ਹੈਗਾ ਕਿਉਂਕਿ ਘਰੇ ਨਹੀਂ ਪਾਉਣੀ ਹੈਗੀ। ਤੇ ਪਿੰਡ ਦੇ ਵਿੱਚ ਹੀ ਇੱਕ ਦੋ ਘਰਾਂ ਦੇ ਟਰਾਲੀਆਂ ਸਿੱਟਣੀਆਂ ਨੇ ਨਾ ਉਧਰ, ਤਾਂ ਫਿਰ ਫੋਨ ਕਰਕੇ ਦੱਸਣਗੇ ਜੇ ਚਾਹ ਪਾਣੀ ਕਰਾਉਣਾ ਹੋਇਆ। ਤੇ ਪਹਿਲਾਂ ਕੁਲਵੀਰ ਕੇ ਚਾਰ ਕੁ ਟਰਾਲੀਆਂ ਕਹਿੰਦੇ ਸੀ ਵੀ ਅਸੀਂ ਸਵਾਤ ਭਰਨੀ ਹੈ, ਬਾਅਦ ਵਿੱਚ ਕਹਿੰਦੇ ਤੁਸੀਂ ਪਾ ਲਿਓ। ਤੇ ਉਧਰੋਂ ਪਾ ਕੇ ਹਜੇ ਮੈਂ ਪੁੱਛਣਾ ਫੋਨ ਕਰਕੇ ਵੀ ਚਲੇ ਗਏ ਜਾਂ ਉੱਥੇ ਹੀ ਨੇਗੇ ਨਾ। ਤੇ ਮੈਂ ਦੁਪਹਿਰ ਦੇ ਟਾਈਮ ਆਪਣਾ ਰੋਟੀ ਪਾਣੀ ਦੀ ਤਿਆਰੀ ਕਰਕੇ ਰੱਖਦੀ ਹੈਗੀ, ਕਿਉਂਕਿ ਸਵੇਰ ਦੇ ਟਾਈਮ ਤਾਂ ਉਧਰ ਰੋਟੀ ਖਾ ਲਈ ਨਾ, ਤੇ ਦੁਪਹਿਰੇ ਨੂੰ ਤਾਂ ਫਿਰ ਇੱਥੇ ਹੀ ਆਉਣਗੇ, ਕਿਸੇ ਦੇ ਘਰੇ ਪਾਈ ਜਾਣਾ ਨਾ, ਦੁਪਹਿਰੇ ਤਾਂ ਰੋਟੀ ਫਿਰ ਆਪਣੀ ਖਾਣਗੇ। ਹੁਣ ਮੈਂ ਬਣਾਈ ਹੈਗੀ ਚਟਣੀ। ਚਟਣੀ ਨੂੰ ਮੈਂ ਲਾਤਾ ਤੜਕਾ, ਆਪਣੀ ਬਣ ਗਈ ਚਟਣੀ। ਲਓ ਜੀ, ਚਟਣੀ ਨੂੰ ਆਪਾਂ ਤੜਕ ਲਿਆ ਨਾ, ਫਿਰ ਬਿਨਾਂ ਤੜਕੇ ਤਾਂ ਵਧੀਆ ਵੀ ਨਹੀਂ ਲੱਗਦੀ ਸੀ। ਜੀਰਾ ਵਗੈਰਾ ਪਾ ਲਿਆ। ਇੱਧਰ ਮੇਰੇ ਕੱਦੂ ਪਏ ਨੇਗੇ ਲਿਆਂਦੇ, ਕਿਉਂਕਿ ਅੱਜ ਇੱਕ ਦਿਨ ਦੇ ਵਿੱਚ ਆਪਣੀ ਤੂੜੀ ਹੈ ਜਿਹੜੀ ਪੈਣੀ ਨਹੀਂ ਹੈਗੀ। ਹੁਣ ਨਾ ਵੀ ਦੁਪਹਿਰੇ ਵਾਂਗੂ ਹੀ ਹੋ ਜਾਊਗਾ ਲੱਗਦਿਆਂ ਨੂੰ। ਇੱਧਰੋਂ ਕਰਕੇ ਦਿਨ ਢੱਕ ਦੇ। ਫਿਰ ਦੁਪਹਿਰ ਦੀ ਰੋਟੀ ਨਾ, ਫਿਰ ਇੱਕ ਦਿਨ ਦੇ ਵਿੱਚ ਇੰਨੀਆਂ ਟਰਾਲੀਆਂ ਪੈਣੀਆਂ ਨਹੀਂ ਹੈਗੀਆਂ, ਘਰੇ ਵੀ ਪਾਉਣੀਆਂ ਨੇ ਚਾਰ ਕੁ ਟਰਾਲੀਆਂ, ਥੋੜ੍ਹੀ ਇਸ ਬਾਤ ਖਾਲੀ, ਕਿਉਂਕਿ ਤੂੜੀ ਆਪਾਂ ਵਰਤੀ ਨਹੀਂ ਹੈਗੀ ਨਾ ਸਾਰੀ, ਬਸ ਪਤਾ ਨਹੀਂ ਕਿਵੇਂ ਜੇ ਤਿੰਨ ਚਾਰ ਟਰਾਲੀਆਂ ਫਿਰ ਵੀ ਕਹਿੰਦੇ ਨੇ ਪੈ ਜਾਣਗੀਆਂ। ਤੇ ਤੂੜੀ ਬਸ ਜਿੰਨੀ ਕੁ ਸੰਨੀ ਕਰੀਏ ਪਰ ਕਰੀਏਗੀ, ਐਤਕੀ ਤਾਂ ਹਜੇ ਪਾਉਣੀ ਨਹੀਂ ਲੱਗੇ ਹੈਗੇ। ਬਾਕੀ ਅਚਾਰ ਦੇ ਵਿੱਚ ਨਹੀਂ ਆਪਾਂ ਕਦੇ ਪਾਈ ਸੀਗੀ। ਤੇ ਹੁਣ ਬਾਅਦ ਵਿੱਚ ਘਰੇ ਲਿਆਉਣਗੇ, ਪਹਿਲਾਂ ਪਾਉਣਗੇ ਪਿੰਡ ਦੇ ਵਿੱਚ ਜਿਹੜੇ 8-10 ਟਰਾਲੀਆਂ ਨਾ, 12 ਟਰਾਲੀਆਂ ਪਾਉਣੀਆਂ ਹੋਣਗੀਆਂ। ਵੀ ਕਹਿੰਦੇ ਹੁਣ ਅੱਜ ਦੁਪਹਿਰੇ ਆਉਣ ਕਰਕੇ ਕਹਿੰਦੇ ਕੱਲ੍ਹ ਨੂੰ ਫਿਰ ਆਪਣੀ ਜਿਹੜੀ ਸਵੇਰ ਦੀ ਰੋਟੀ ਬਣੂਗੀ। ਮੈਂ ਕੱਦੂ ਲੈ ਕੇ ਰੱਖ ਲਏ ਤੇ ਹਜੇ ਮੇਰਾ ਆਟਾ ਗੁੰਨਣ ਵਾਲਾ ਪਿਆ ਗਿਆ। ਦੁਪਹਿਰ ਦਾ ਟਾਈਮ ਜਿਹੜਾ 11 ਵੱਜ ਗਏ ਤੇ 2 ਕੁ ਵਜੇ ਨੂੰ ਫਿਰ ਆਪਾਂ ਰੋਟੀ ਬਣਾ ਕੇ ਰੱਖ ਦਾਂਗੇ। ਉਸ ਤੋਂ ਬਾਅਦ ਵਿੱਚ ਚਟਣੀ ਅਚਾਰ ਨਾ। ਦੁਪਹਿਰੇ ਮੈਂ ਪੁੱਛਿਆ ਸੀ ਮੈਂ ਸਬਜ਼ੀ ਬਣਾ ਦਿੰਦੀ ਹਾਂ, ਕਹਿੰਦੇ ਸਬਜ਼ੀ ਨਾ ਬਣਾਈਂ, ਵੀ ਸਬਜ਼ੀ ਕੋਈ ਖਾਂਦਾ ਨਹੀਂ ਹੈਗਾ, ਕਹਿੰਦੇ ਨੇ ਸਾਡਾ ਜੀ ਲਿਹਾ ਪਿਆ ਹੈਗਾ ਨਾ, ਤੇ ਵੀ ਸਵੇਰੇ ਸਬਜ਼ੀ ਨਾਲ ਦੇ ਦਾਂਗੇ, ਹੁਣ ਕਹਿੰਦੇ ਚਟਣੀ ਤੇ ਅਚਾਰ ਦੇ ਦਾਂਗੇ। ਚਲੋ ਮਹਾਂ ਤੁਹਾਡੀ ਮਰਜ਼ੀ ਹੈ ਜਿਵੇਂ ਕਹਿਣਗੇ। ਫਿਰ ਆਪਾਂ ਚਾਹ ਤੇ ਰੋਟੀ ਬਣਾ ਦਾਂਗੇ। ਪਹਿਲਾਂ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਚਟਣੀ ਬਣਾ ਕੇ ਰੱਖਤੀ। ਜਦੋਂ ਮੈਂ ਫੋਨ ਕਰਕੇ ਪੁੱਛ ਲਾਂਗੇ ਨਾ ਵੀ ਕਿੰਨੇ ਕੁ ਟਾਈਮ ਨੂੰ ਬਣਾਉਣੀ, ਫਿਰ ਉਸ ਟਾਈਮ ਹਿਸਾਬ ਨਾਲ ਰੋਟੀ ਬਣਾ ਕੇ ਰੱਖ ਦਾਂਗੇ। ਘਰੇ ਆ ਕੇ ਖਾਣੀ ਹੋਊ ਘਰੇ ਆ ਕੇ ਖਾ ਜਾਣਗੇ, ਲੈ ਕੇ ਜਾਣੀ ਹੋਊ ਲੈ ਜਾਣਗੇ, ਜਿੱਥੇ ਖਾਣਗੇ ਉੱਥੇ ਉਹਨਾਂ ਦੀ ਮਰਜ਼ੀ ਹੈ ਨਾ। ਪਾਣੀ ਵਗੈਰਾ ਆਪਣਾ ਭਰਿਆ ਪਿਆ, ਵੱਡੀ ਪ੍ਰੋਬਲਮ ਹੁੰਦੀ ਅੱਜ ਕੱਲ੍ਹ ਪਾਣੀ ਦੀ, ਕਿਉਂਕਿ ਗਰਮੀ ਹੈਗੀ ਨਾ, ਗਰਮੀ ਦੇ ਵਿੱਚ ਜਿੰਨਾ ਵੀ ਪਾਣੀ ਹੋਵੇ ਉਨਾ ਹੀ ਥੋੜ੍ਹਾ ਹੈਗਾ। ਕੰਮ ਕਰਦਿਆਂ ਤਾਂ ਖਾਸ ਕਰਕੇ ਵੱਧ ਤੋਂ ਵੱਧ ਚਾਹੀਦਾ ਹੈਗਾ। ਤੇ ਪਾਣੀ ਆਪਾਂ ਭਰ ਕੇ ਰੱਖ ਲਿਆ ਬਰਫ਼ ਬੁਰਫ ਪਾ ਕੇ। ਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਾਂ, ਮਿਲਦੇ ਆ ਫਿਰ ਉਹਨਾਂ ਦੇ ਆਏ ਤੋਂ ਹੀ ਮਿਲਾਂਗੇ।
ਹੁਣ ਆਪਾਂ ਰੋਟੀ ਬਣਾਉਣੇ ਆ, ਚਾਹ ਬਣਾਉਣੇ ਆ ਖੇਤ ਵਾਲਿਆਂ ਦੀ। ਅੱਧੀ ਪਈ ਆ, ਦੂਜਾ ਤਾਂ ਨੀ ਲੈ ਕੇ ਆਣਾ?
ਅੱਧੇ ਪਏ ਆ। ਕਿਹੜਾ?
ਆਹ।
ਨਾ, ਇਹ ਤਾਂ ਵੀ
ਇਹ ਜਿੱਥੇ ਰੋਟੀ ਖਾਣਗੇ ਜਿਹੜੇ ਵੱਧ ਨੇਗੇ।
ਉਹ ਤਾਂ ਉੱਥੇ ਆਪੇ ਲੱਗ ਜਾਣਾ।
ਠੀਕ ਆ। ਤੇ ਹੁਣ ਹਾਰ ਕੇ ਬੀਬੀ ਬੁਲਾਈ ਹੈਗੀ ਆਪਣੇ। ਅੱਜ ਪਹਿਲਾਂ ਵੀ ਕਈ ਰਿਸ਼ਤੇਦਾਰ ਆ ਕੇ ਮੁੜ ਗਏ, ਕਿਉਂਕਿ ਵਿੱਚ ਮੱਕੀ ਦਾ ਵੀ ਜ਼ੋਰ ਹੈਗਾ ਨਾ।
ਚੱਕਣ ਕਿੱਥੇ ਪਈ ਇਹਦਾ?
ਜਿਨ੍ਹਾਂ ਨੇ ਵੀ ਵਾਹਣ ਵਿਹਲੇ ਹੋ ਗਏ ਕਣਕ ਵੱਢ ਕੇ ਤੂੜੀ ਕਰਕੇ ਨਾ, ਹੁਣ ਆਲੇ ਨੂੰ ਐਂ ਹੁੰਦਾ ਵੀ ਮੱਕੀ ਆਪਣੀ ਲੇਟ ਹੁੰਦੀ ਹੈ, ਨਾਲ ਦੀ ਨਾਲ ਆਪਾਂ ਮੱਕੀ ਬੀਜ ਦਈਏ। ਤੇ ਭਾਈ ਮੱਕੀ ਹਾਰ ਕੇ ਪਾਪਾ ਜੀ ਮੰਡੀ 'ਚ ਸੀ, ਕੁਲਦੀਪ ਤੂੜੀ ਕਰਾਉਂਦੇ ਨੇਗੇ। ਤੇ ਫਿਰ ਮੱਕੀ ਜਿਹੜਾ ਦੁਕਾਨ ਦਾ ਕੰਮ ਸੀਗਾ ਉਹ ਫਿਰ ਮੈਂ ਚੁਕਾਈ ਗਈ ਨਾ।
ਰੋਟੀ ਪੱਕੀਆਂ ਹੀ ਪਈਆਂ ਨੇ ਹੈ ਰਾਜ?
ਹਾਂ।
ਰੋਟੀ ਪੱਕੀਆਂ ਹੀ ਪਈਆਂ ਨੇ।
ਨਾ, ਰੋਟੀਆਂ ਥੋੜੀਆਂ ਨੇ, ਮੈਂ ਬੰਨਦੀ ਆ। ਸੋਨੀ ਖੜ ਜਾ ਬਈ।
ਮੈਂ ਮੁੜ ਰਿਹਾ ਬਾਹਰ ਖੜਾ ਹੋ ਗਿਆ।
ਧੁੱਪੇ।
ਨਾ ਛਾਵਾਂ ਬਾਰੇ।
ਇੰਨੇ ਚਿਰ ਤੱਕ ਮਹਾ ਭਾਂਡੇ ਵੀ ਚੱਕ ਲਿਆਉਂਦਾ ਖੇਤੋਂ।
ਕਿਆ?
ਉਸ ਚ ਪੈ ਜਾਂਦੀ ਇੱਕ ਪਾਸੇ ਤੇ ਬੋਤਲ ਬੋਤਲ ਡੱਬੇ ਡੋਲੂ ਸਾਰਾ ਕੁਛ ਹੈਗਾ ਸੀ।
ਹੁਣ ਆਉਂਦਾ ਚੱਕ ਲਿਆਊਗਾ।
ਨਹੀਂ, ਮੈਂ ਤਾਂ ਇਹ ਕਹਿੰਦੀ ਮਹਾ ਕਰਨ ਜਾਣਾ ਦੀ ਵਿੱਚ ਹੀ ਬੋਤਲ ਸੀ ਵੱਡੀ।
ਤੇ ਹੁਣ ਜਿਵੇਂ ਦੁਕਾਨ ਦਾ ਸਮਾਨ ਸੀ ਮੈਨੂੰ ਦੱਸ ਗਏ ਸੀ ਨਾ, ਫਿਰ ਮੈਂ ਉਹ ਚੁਕਾਈ ਗਈ ਭਈ। ਹੁਣ ਮੈਨੂੰ ਕਹਿੰਦੇ 2 ਵਜੇ ਦੇ ਨੂੰ ਰੋਟੀ ਤਿਆਰ ਕਰਦੀ। ਮੈਂ ਕਿਹਾ ਵੀ ਚੱਲ ਮੈਂ 1 ਵਜੇ ਪੌਣੇ 1 ਲੱਗ ਕੇ ਮੈਂ ਰੋਟੀ ਤਿਆਰ ਕਰ ਦੇਣੀ ਹੈਗੀ ਨਾ। ਉਧਰ ਮੈਂ ਰੋਟੀ ਪਾਈ, ਉਧਰੋਂ ਸਾਡੇ ਬਾਬਾ ਜੀ ਆਉਂਦੇ ਨੇਗੇ ਹੁਣ, ਜਿਹੜੇ ਕਿ ਮੇਰੇ ਵਿਚੋਲੇ ਨੇਗੇ। ਅੱਜ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ।
ਮੈਂ ਤੁਹਾਨੂੰ ਉਦੋਂ ਆਖਿਆ ਸੀ, ਫਿਰ ਪਾਏਗੀ ਮੈਂ ਕਿਹਾ ਮੈਂ ਆਵਾਂ।
ਫਿਰ ਉਦੋਂ ਮੈਨੂੰ ਜਦੋਂ 2 ਵਜੇ ਕਹਿ ਕੇ ਉਦੋਂ ਬਾਅਦ ਤਾਂ ਸੋਮੇ ਹੋਰੇ ਆਏ
ਹੂੰ।
ਠੀਕ ਸੀ ਕੰਮ ਉਦੋਂ ਤਾਂ, ਉਦੋਂ ਬਾਅਦ ਚ ਸਾਰਾ ਕੁਝ ਪਤਾ ਨਹੀਂ ਕਿਵੇਂ ਇਕੱਠਾ ਹੋ ਗਿਆ।
ਨੇਗੇ, ਸੋਮਾ ਤੇ ਮੱਖਣ। ਉਦੋਂ ਬਾਅਦ ਸਾਰਾ ਕੁਝ ਇਕੱਠਾ ਹੋ ਗਿਆ।
ਉਹ ਤਾਂ ਅਸੀਂ ਆਰਾਮ ਨਾਲ ਪਈਆਂ ਸੀ।
ਪਾਪਾ ਜੀ ਕਹਿੰਦੇ ਐ ਕਰੋ ਭਾਈ, ਕਹਿੰਦੇ ਮੈਨੂੰ ਵੀ ਰੋਟੀ ਬਣਾ, ਆਹ ਚਾਹ ਦੇ ਦਿਓ ਬਣਾ ਕੇ, ਕਹਿੰਦੇ ਵੀ ਮੈਂ ਜਾਣਾ ਹੈਗਾ। ਮੈਂ ਕਿਹਾ ਚੱਲ ਮੈਂ ਤੁਹਾਡੇ ਜੋਗੀ ਚਾਹ ਬਣਾ ਦੇਣੀ, ਉਹਨਾਂ ਦੀ ਮੈਂ ਬਾਅਦ ਚ ਤੁਹਾਨੂੰ ਵੀ ਟਾਈਮ ਲੱਗੂਗਾ। ਚਾਹ ਥੋੜੀ ਹੈਗੀ ਇੱਕ
ਨਾ, ਥੋੜੀ ਥੋੜੀ ਪੀਂਦੇ ਨੇ ਜਮੀ।
ਗਰਮੀ ਤਾਂ ਇੰਨੀ
ਆ ਤਾਂ ਵਾਧੂ ਆ ਰਾਜੇ।
ਇਹਦੇ ਵਿੱਚ ਸੱਚ ਪਾਪਾ ਜੀ ਮੈਂ ਛੇਤੀ ਪਾ ਦੇਣੀ ਆ। ਤੇ ਮੈਂ ਪਾਪਾ ਜੀ ਜੋਗੀ ਬਣਾ ਕੇ ਮੈਂ ਕਿਹਾ ਚੱਲ ਵੀ ਇਹ ਕਹਿੰਦੇ ਆਹ ਬੋਲੀ ਆਉਣੀ ਹੈਗੀ, ਮੈਂ ਕਿਹਾ ਚੱਲ ਤੁਸੀਂ ਵਗ ਜਾਓ ਨਾ, ਵੀ ਮੈਂ ਦੂਜੀ ਚਾਹ ਫੇਰ ਬਣਾ ਲੂੰਗੀ। ਫੇਰ ਭਾਈ ਇੰਨੇ ਬਸ ਕੰਮ ਤੁਹਾਨੂੰ ਪਤਾ ਹੀ ਹੈ, ਮੈਂ ਇੱਕ ਰੋਟੀ ਪਾਈ ਆ ਕੇ ਚਾਹ ਧਰ ਲਈ, ਪਾਪਾ ਜੀ ਤੁਰ ਪਏ, ਉਧਰੋਂ ਬਾਬਾ ਜੀ ਆ ਗਏ।
ਨਾ, ਚਾਹ ਤਾਂ ਪੀ ਕੇ ਉਧਰ ਤੇ ਪਾਪਾ ਤੇਰਾ ਤਾਂ
ਕੌਣ? ਉਹ ਤਾਂ 10 ਵਜੇ ਪੀਤੀ ਹੋਊਗੀ।
12 ਵਜੇ ਪਏ ਤੋਂ ਗਿਆ ਉਧਰ।
ਹਾਂ, ਫਿਰ 12 ਵਜੇ ਪੀਤੀ ਹੋਊ, ਹੁਣ ਆ ਕੇ ਪੀ ਕੇ ਗਏ ਨੇ ਆ ਦੇਖ ਹੁਣ ਤੁਰਦੇ ਸੀ।
1:30 ਵਜੇ ਆਈ ਤਾਂ ਪੀਣੀ ਓ ਪੀਣੀ।
ਹਾਂ, ਉਹ ਤਾਂ ਹੁਣ ਪੀਣੀ ਆ।
ਉਦੋਂ ਪਹਿਲਾਂ ਵਾਲੇ ਤਾਂ ਬਾਅਦ ਪਹਿਲਾਂ ਗਿਣੀ ਸੀ।
ਕਹਿੰਦੇ ਹੁਣ ਬੋਲੀ ਆਉਂਦੀ ਹੈਗੀ ਵੀ ਮੈਂ ਛੇਤੀ ਜਾਣਾ ਹੈਗਾ ਨਾ, ਤੇ ਮੈਂ ਕਿਹਾ ਚੱਲ ਮੈਂ ਤੁਹਾਡੇ ਜੋਗੀ ਬਣਾ ਦਿੰਦੀ ਹੈਗੀ। ਫਿਰ ਭਾਈ ਇੰਨੇ ਉਹ ਹੋ ਗਿਆ, ਉਹ ਆਏ ਤਾਂ ਉੱਥੋਂ ਆਏ ਸੁਖਵਿੰਦਰ ਨੇ ਫੋਨ ਕਰਤਾ, ਕਹਿੰਦੇ ਮੱਕੀ ਚੱਕਣ ਆਉਂਦੇ ਨੇਗੇ। ਹੁਣ ਮੈਥੋਂ ਇੱਥੇ ਚਾਹ ਵੀ ਡੁੱਲ ਗਈ, ਕਿਉਂਕਿ ਗੱਲਾਂ 'ਚ ਸਾਨੂੰ ਪਤਾ ਹੀ ਨਹੀਂ ਲੱਗਿਆ ਨਾ, ਝੋਲਾ ਜਿਹਾ ਪੈ ਗਿਆ। ਭਾਈ ਮੈਨੂੰ ਤਾਂ ਭਾਈ ਨਹੀਂ, ਉਧਰ ਭਾਈ ਆ ਗਿਆ, ਉਧਰ ਬਾਬਾ ਜੀ ਆ ਗਏ। ਬਾਬਾ ਜੀ ਕਹਿੰਦੇ ਭਾਈ ਅਸੀਂ ਗਾਹਾਂ ਜਾ ਆਈਏ। ਫਿਰ ਮੈਂ ਹਾਰ ਕੇ ਬੀਬੀ ਨੂੰ ਬੁਲਾਇਆ, ਮਹਾ ਨਾਲ ਤਾਂ ਵੀ ਬਾਬਾ ਜੀ ਨੂੰ ਮਿਲ ਲੈਣਗੇ, ਨਾਲੇ ਚੱਲ ਵੀ ਸਾਡਾ ਰੋਟੀ ਟੁੱਕ ਦਾ ਉਦੋਂ ਨੂੰ ਨਿਬੜ ਜੂਗਾ ਨਾ। ਜੇ ਆਪਾਂ ਵੀ ਆਪ ਕਰਕੇ ਖਾਣਾ ਹੋਵੇ ਚਲੋ ਕੋਈ ਗੱਲ ਨਹੀਂ, ਫਿਰ ਹੁਣ ਆਏਗਾ ਵੀ ਏਡੀ ਦੂਰੋਂ ਆਉਣਗੇ, ਸਾਰੇ ਮਿਲ ਲੈਣਗੇ।
ਮਸਾਂ ਆਉਂਦੇ ਨੇ, ਕਿਹੜਾ ਰੋਜ਼ ਆਇਆ ਜਾਂਦਾ, ਬਹਾਨੇ ਨਾਲ ਆਇਆ ਜਾਂਦਾ ਕਿਸੇ ਉਸ ਦੇ ਨਾਲ।
ਆਟਾ ਹੋਰ ਹੈਗਾ?
ਹਾਂ, ਆਟਾ ਹੈਗਾ। ਸਾਰਾ ਕੁਝ ਕਰੀ ਬੈਠੇ, ਚਟਣੀ ਵਗੈਰਾ ਕੀ, ਆਟਾ ਗੁੰਨ ਲਿਆ।
ਮੈਂ ਤਾਂ ਮੈਂ ਵੀ ਵੇਸਣੀ ਜੀ ਹੋ ਗਈ, ਮੈਂ ਵੀ ਦੇਖ ਸਾਰਾ ਕੁਝ ਕਰ ਬੈਠੀ, ਹੁਣ ਕੋਈ ਪਏਗੀ।
ਹੋਰ ਕਰ ਰੱਖਿਆ, ਬਸ ਰੋਟੀਆਂ ਹੀ ਲਾਉਣੀ ਸੀ, ਚਾਹ ਬਣਾ ਕੇ ਰੋਟੀ ਹੀ ਲਾਉਣੀ ਸੀਗੀ ਹੈ ਫਰਿੱਜ 'ਚ।
ਕਿੱਥੇ ਆ ਵੀ ਆਟਾ? ਆਟਾ ਕਿੱਥੇ ਹੈ?
ਬਸ ਆਇਆ ਸੀਗਾ ਵੀ ਇੱਕ ਗੈਸ ਤੇ ਮੈਂ ਚਾਹ ਧਰ ਲੂੰ, ਇੱਕ ਤੇ ਰੋਟੀ ਲੱਗ ਜੂ। ਹੁਣ ਫਿਰ ਆ ਨਹੀਂ ਨਾ ਪਤਾ ਸੀਗਾ ਵੀ
ਬਸ ਬਣ ਗਈ ਹੁਣ।
ਫਿਰ ਉਧਰੋਂ ਭਾਈ ਕਹਿੰਦਾ ਹੁਣ ਮੈਂ ਹੁਣ ਨਾ ਹੁੰਦੇ, ਚਲ ਮੈਂ ਪਾ ਦਿੰਨੀ ਆ ਫਿਰ ਜਿਵੇਂ ਜਿਵੇਂ ਪਾਉਣੀ ਹੈਗੀ।
ਲੈ ਨਾ ਚੋਪੜੀ ਦੋ ਦੋ ਰੋਟੀਆਂ
ਨਵੀਂ ਆ ਚਾਹ ਵੀ ਉਧਰ ਪਾਇਆ ਹੀ
ਲੈ ਜਾ।
ਲੈ, ਰੋਟੀ ਮੈਂ ਗਿਣ ਦਿੰਨੀ ਆ, ਮੈਂ
ਚੋਪੜ ਦੇ ਨਾਲ ਦੋ ਕੁ
ਕੀ ਕਰਨਾ ਹੈ?
ਚੋਪੜ ਲੂੰਗੀ ਨਾਲ ਮੈਂ ਗਿਣ ਦੂੰਗੀ।
ਕੀ ਕਹਿਣਾ ਸੀ?
ਉਹ ਤੁਸੀਂ ਕਬੇਲੀ ਕਰ ਲਿਆ, ਫਿਰ ਆਪਣੀ ਚਾਹ ਬਣਾ ਲਾਂਗੇ ਜੇ ਬਾਬਾ ਜੀ ਜਿਵੇਂ ਕਰਦਾ ਹੋਊਗਾ ਨਾ। ਚਾਹ ਦੁੱਧ ਵਗੈਰਾ ਉਹ ਵੀ ਕਹੀ ਜਾਣੇ ਸੀਗੇ। ਮੈਨੂੰ ਤਾਂ ਗੇਟ ਖੋਲ ਕੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੌਣ ਹੈਗਾ। ਮੈਂ ਤਾਂ ਝਾਕਾਂ ਖੜੀ ਆ ਕੇ ਜਦੋਂ ਇੰਨੇ ਜਾਣੇ ਖੜੇ ਨਾ, ਐ ਪਤਾ ਵੀ ਨਹੀਂ ਲੱਗਦਾ ਹੈਗਾ ਅਚਾਨਕ ਜਦੋਂ ਕੋਈ ਆਪਣੇ ਸਾਹਮਣੇ ਜੇ ਕਰ ਦੇਣਾ। 40 ਰੋਟੀਆਂ ਬਹੁਤ ਨੇ ਨਾ।
ਕਿੱਥੇ ਕਿਹਨਾਂ ਨੂੰ?
6, 7, 8, 10, 11, 12, 13, 16, 17, ਸਾਰਿਆਂ ਨੂੰ।
ਨਹੀਂ, ਤੂੜੀ ਪਾਉਣ ਵਾਲਿਆਂ ਨੂੰ, ਤੂੜੀ ਵਾਲੇ ਤਾਂ ਬਾਹਲੀਆਂ ਨੇ 40।
ਹਾਂ, ਸਾਰੇ ਸਾਰੇ ਕਹਿੰਦੀਆਂ।
ਉਹਨਾਂ ਦੀ ਤਾਂ ਬਾਗੀ।
ਕਿੰਨਾ ਦੀ ਵਾਗੀ?
ਜਿਹੜੇ ਖੇਤ ਨੇ
ਉਹਨਾਂ ਦੀ ਕਿੱਥੋਂ ਵਾਗੀ?
ਸੋਹਣਾ ਫਿਰ 40। ਹਾਂ, ਬਹੁਤ ਨੇ।
ਹਜੇ ਤਾਂ ਕੰਮ ਤਾਂ ਹੁਣ ਸ਼ੁਰੂ ਹੋਇਆ ਗਾ, ਪਹਿਲਾਂ ਕਿੱਥੇ ਵਾਗੀ?
ਬੋਲੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਨਾਮ ਚੜ੍ਹਦੀ ਕਲਾ ਤੇਰੇ ਵਾਹਿਗੁਰੂ ਵਾਹਿਗੁਰੂ। ਚਲੋ ਉਹ ਦਵਾਈ ਲੈਣੀ ਹੈ ਇਹਦਾ ਵਿੱਚੋਂ ਲੈ ਲੈਣੀ।
ਹਾਂਜੀ ਹਾਂ।
ਬਾਈ ਫੇਰ ਲਾਉਂਗੇ
ਠੀਕ ਹੈ ਨਾ, ਕੁੜੀਆਂ ਕੋਲੋਂ ਵੀ ਲੈ ਲੈਣੀ ਨਾ।
ਨਹੀਂ। ਲਓ ਜੀ, ਇਹ ਸਾਡੇ ਬਾਬਾ ਜੀ ਨੇਗੇ ਜਿਹੜੇ ਮੇਰੇ ਵਿਚੋਲੇ ਨੇ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਨਾਲੇ ਬਾਬਾ ਜੀ ਨੇ ਸਾਨੂੰ ਸੰਥਿਆ ਵੀ ਇਹਨਾਂ ਨੇ ਕਰਾਈ ਸੀ ਬਾਬਾ ਜੀ ਨੇ, ਤੇ ਰਿਸ਼ਤਾ ਵੀ ਬਾਬਾ ਜੀ ਨੇ ਕਰਾਇਆ ਸੀ ਨਾ। ਉਦੋਂ ਬਾਬਾ ਜੀ ਇੱਥੇ ਹੀ ਰਹਿੰਦੇ ਸੀਗੇ, ਹੁਣ ਬਾਬਾ ਜੀ ਢਿੰਗੀ ਸਾਹਿਬ ਰਹਿੰਦੇ ਨੇਗੇ।
ਹੂੰ।
ਤੇ ਅੱਜ ਅਚਾਨਕ ਹੀ ਪਤਾ ਨਹੀਂ ਕਿਵੇਂ ਮੇਲੇ ਹੋ ਗਏ, ਸਾਨੂੰ ਤਾਂ ਕੋਈ ਯਾਦ ਚੇਤੇ ਵੀ ਨਹੀਂ ਹੈਗਾ ਸੀਗਾ, ਵਾਹਿਗੁਰੂ ਦੀ ਕਿਰਪਾ ਨਾਲ ਨਾ। ਤੇ ਜਦੋਂ ਮੈਂ ਗੇਟ ਖੋਲ੍ਹਿਆ, ਮੈਂ ਆਖਿਆ ਕਿਤੇ ਵੀ ਕੋਈ ਦੁਕਾਨ ਤੇ ਆਇਆ ਹੋਣਾ। ਜਦੋਂ ਮੈਂ ਦੇਖਿਆ ਬਾਬਾ ਜੀ ਨੂੰ ਆਇਆ ਤਾਂ ਦੇਖ ਕੇ ਆਏ ਜੇ ਹੋ ਗਈ ਵੀ ਹਾਏ ਇਹ ਕੀ ਗੱਲ, ਮੈਨੂੰ ਤਾਂ ਕੁਝ ਪਤਾ ਹੀ ਨਾ ਲੱਗੇ।
ਠੀਕ ਹੈ, ਲਾਉਂਦਾ ਆ। ਚਲੋ ਮਹਾਰਾਜ ਕਿਰਪਾ ਕਰਨ। ਇਹ ਵਿਚੋਲਗਿਰੀ ਤਾਂ ਠੀਕ ਹੈ, ਇਹਦੇ ਨਾਲ ਗੁਰੂ ਦੇ ਨਾਲ ਮਿਲਾਉਣ ਦਾ ਅਸਲ ਵਿਚੋਲਗਿਰੀ ਹੈ। ਮਹਾਰਾਜ ਕਿਰਪਾ ਕਰਨ, ਤੁਸੀਂ ਤਾਂ ਮਿਲੇ ਹੋਏ ਹੋ, ਅੱਗੇ ਬੱਚਿਆਂ ਨੂੰ ਵੀ ਮਹਾਰਾਜ ਕਿਰਪਾ ਕਰਨ, ਗੁਰੂ ਦੇ ਨਾਲ ਜੋੜਨ, ਨਾਮ ਸਿੱਖੀ ਦੇਸਾਂ ਪ੍ਰਦੇਸਾਂ ਫੈਲਾਈ ਜਾਣ।
ਹਾਂਜੀ
ਇਹ ਮਿਲਾਪ ਦਾ ਫਾਇਦਾ।
ਹਾਂਜੀ।
ਚਲੋ ਠੀਕ ਹੈ ਬਈ।
ਮੈਂ ਕਿਤੇ ਲੱਤਾਂ ਚਲਾਉਣੀ।
ਆਪਾਂ ਚੱਲਦੇ ਆ ਬਾਹਰਲੇ ਘਰੇ। ਅੱਜ 3 ਵੱਜ ਗਏ, 3 ਤੋਂ ਵੀ ਉੱਪਰ ਹੋ ਗਏ, 3:15 ਹੋ ਗਿਆ ਤਾਂ 3 ਵੱਜ ਗਏ ਤੇ ਟਾਈਮ ਵੱਜ ਗਏ 3:15। ਹੁਣ ਮੱਝਾਂ ਬੰਨ ਕੇ ਆਉਣੀ ਹੈਗੀ ਨਾ। ਪਹਿਲਾਂ ਬਾਬਾ ਜੀ ਕੋਲ ਬੈਠੇ ਰਹੇ, ਫਿਰ ਉਸ ਤੋਂ ਬਾਅਦ ਵਿੱਚ ਆਪਦਾ ਚਾਹ ਪਾਣੀ ਬਣਾਇਆ, ਉਦੋਂ ਪਹਿਲਾਂ ਖੇਤ ਭੇਜਿਆ ਤੇ ਜਿਹੜੀ ਆਪਣੀ ਮਸ਼ੀਨ ਲੱਗੀ ਹੋਈ ਤੂੜੀ ਵਾਲੀ ਨਾ, ਉਹਨਾਂ ਦੇ ਚਾਹ ਫੜਾ ਕੇ ਤੇ ਫਿਰ ਬਾਬਾ ਜੀ ਕੋਲੇ ਬੈਠ ਗਏ। ਉਹ ਬਾਅਦ ਚ ਹੁਣ ਆਪਣੀ ਚਾਹ ਬਣਾਈ ਹੈਗੀ, ਹੁਣ ਪੀ ਕੇ ਹੁਣ ਆਪੋ ਆਪਣੇ ਕੰਮਾਂ ਨੂੰ ਲੱਗਦੇ। ਮੱਝਾਂ ਤੜਾਈ ਜਾਂਦੀਆਂ ਹੋਣਗੀਆਂ, ਹਜੇ ਤੱਕ ਦੇਖੀਆਂ ਨਹੀਂ ਵਿਚਾਰੀਆਂ। ਕਦੇ ਕਦੇ ਐਂ ਉਲਝ ਜਾਂਦਾ ਕੰਮ। ਉਸ ਤੋਂ ਪਹਿਲਾਂ ਅੱਜ ਬਸ ਐਂ ਉਲਝ ਰਹੇ, ਕਦੇ ਕੋਈ ਆ ਗਿਆ ਦੁਕਾਨ ਤੇ, ਕਦੇ ਕੋਈ ਆ ਗਿਆ ਨਾ। ਬਸ ਦੁਪਹਿਰੇ ਇੱਕੇ ਰੱਖਤਾ ਸਾਰਾ ਕੰਮ ਇਕੱਠਾ ਹੋ ਗਿਆ। ਜੇ ਬਾਬਾ ਜੀ ਨੂੰ ਅਸੀਂ ਫੋਨ ਕਰ ਲਏ ਜਾਂ ਸਾਨੂੰ ਫੋਨ ਕਰ ਲੈਂਦੇ ਨਾ, ਥੋੜਾ ਜਿਹਾ ਫਿਰ ਕੰਮ ਸੌਖਾ ਹੋ ਜਾਂਦਾ ਸੀ, ਪਹਿਲੀ ਰੋਟੀ ਟੁੱਕ ਦਾ ਨਿਬੇੜ ਦਿੰਦੀ ਆ। ਤੇ ਚਲੋ ਕੋਈ ਗੱਲ ਨਹੀਂ।
ਫਿਰ ਉਹ ਕਿਸੇ ਦਾ ਵੀ ਪਲਾਨ ਨਹੀਂ ਹੁੰਦਾ, ਇਹ ਹੁੰਦਾ ਵੀ ਚਲੋ।
ਹਾਂ, ਉਹਨਾਂ ਦਾ ਵੀ ਹੈ ਨਹੀਂ ਸੀਗਾ, ਬਸ ਇੱਥੇ ਆ ਕੇ ਬਾਬਾ ਜੀ ਕਹਿੰਦੇ ਸਾਡਾ ਭਾਈ ਐਂ ਜੇ ਮਨ ਕਰਿਆ ਵੀ ਅਸੀਂ ਮਿਲ ਕੇ ਆਈਏ। ਤੇ ਚਲੋ ਵਧੀਆ ਰਹੇ ਨਾ, ਪਤਾ ਨਹੀਂ ਕਿਵੇਂ ਆ ਗਈ ਸਬੱਬ ਨਾਲ। ਹੁਣ ਅੱਜ ਆਪਾਂ ਸਬਜ਼ੀ ਗੰਢੇ ਬਣਾਏਗੀ ਪੁੱਤ?
ਹੂੰ।
ਪਿਆਜ਼, ਸੁੱਕੇ ਪਿਆਜ਼ ਬਣਾਵਾਂਗੇ ਕੱਲ ਨੂੰ।
ਉਹ ਤਾਂ ਉਹਦੀ ਬਣਾ ਲਾਂਗੇ ਜਦੋਂ ਲਾਈਟ ਆਏਗੀ।
ਕੱਟੇ ਪਏ ਨੇ ਮੇਰੇ, ਕਦੋਂ ਮਰਜ਼ੀ ਬਣਾ ਲਈ। ਤੇ ਸਵੇਰੇ ਆਪਾਂ ਬਣਾਵਾਂਗੇ ਕੱਦੂ ਨਾ, ਕਿਉਂਕਿ ਲੇਬਰ ਦੀ ਦਾਲ ਰੋਟੀ ਬਣੂਗੀ। ਹਜੇ ਭਾਂਡੇ ਆਏ ਨਹੀਂ ਹੈਗੇ। ਹੁਣ ਆਪਾਂ ਮੱਝਾਂ ਬੰਨ ਕੇ ਆਉਣੇ ਹੈਗੇ। ਨਵੀ ਤਾਂ ਕਹਿੰਦੀ ਮੈਂ ਜਾਂਦੀ ਨਹੀਂ ਉਧਰ। ਹੋ ਗਿਆ ਸ਼ਾਮ ਦਾ ਟਾਈਮ, 3 3:30 ਵੱਜ ਗਏ। ਹੁਣ ਮੈਂ ਦੁੱਧ ਵਗੈਰਾ ਗਰਮ ਰੱਖਦੀ ਹਾਂ, ਨਾਲੇ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਆ।
ਆਹ ਡੱਬੀ ਕਾਹਦੀ ਉਧਰਲੀ ਹੈ?
ਹੈਂ, ਤੁਹਾਡੀ ਹੋਈ ਹੈ।
ਆਹ ਡੱਬੀ ਉਧਰ।
ਬੀਬੀ ਨੇ ਵੀ ਆਪਦੀ ਟਿੰਡ ਫੋੜੀ ਚੱਕ ਲਈ।
ਹੋਰ
ਭਾਂਡੇ ਇੱਧਰ ਹੀ ਭਾਈ ਤੋਂ ਮੰਗਾ ਲਏ ਸੀ ਜਿਹੜੇ ਸਵੇਰੇ ਖੇਤ ਗਏ ਸੀਗੇ ਨਾ ਰੋਟੀ ਵਾਲੇ, ਫਿਰ ਮਾਂਜ ਮੂੰਜ ਕੇ ਚੱਲ ਹੁਣ ਸੁੱਕ ਗਏ ਹੋਣਗੇ, ਹੁਣ ਜਾਂਦੇ ਨੇਗੇ। ਤੇ ਆਪਾਂ ਵੀ ਆਪਦੇ ਕੰਮ ਧੰਦੇ ਲੱਗਦੇ ਆਂਗੇ। ਚਾਹ ਵਾਲੇ ਭਾਂਡੇ ਆਪਾਂ ਮਾਂਜ ਲਏ ਤੇ ਹੁਣ ਸਬਜ਼ੀ ਦੀ ਤਿਆਰੀ ਕਰਦੇ ਆਂ।
ਠੀਕ ਹੈਗਾ
ਆਹ ਇੱਕ ਬੋਤਲ ਜੀ ਮੈਂ ਪਾਣੀ ਦੀ ਸਵੇਰੇ ਉੱਥੋਂ ਮੰਗਾਈ ਸੀਗੀ, ਕੀ ਕਹਿੰਦੇ ਨੇ ਉਹਨੂੰ, ਵਾਟਰ ਕੂਲਰ ਚੋਂ। ਦੁਪਹਿਰ ਤੱਕ ਵਧੀਆ ਠੰਡਾ ਪਾਣੀ ਰਿਹਾ ਹੈਗਾ। ਖੇਤ ਵੀ ਇਹਦੇ ਵਿੱਚੋਂ ਹੀ ਲੈ ਗਏ ਇੱਕ ਕੈਨੀ ਭਰ ਕੇ। ਹੁਣ ਥੋੜਾ ਜਿਹਾ ਉਹ ਹੋ ਗਿਆ, ਪਹਿਲਾਂ ਹੁਣ ਤੱਕ ਠੰਡਾ ਹੀ ਸੀਗਾ।
ਮੈਂ ਜਸ਼ਨ ਨੂੰ ਫੜਾ ਹੈ।
ਪਾ ਲਓ, ਕੋਈ ਰਹਿ ਨਾ ਜਾਵੇ।
ਉਧਰੋਂ ਫੜਾ ਦੂ ਕਾਲੀ ਨੂੰ ਹਨਾ, ਸਾਡੀ ਨਹੀਂ ਹੈਗੀ ਵੀ।
ਬਸ ਉਹਨਾਂ ਦੀ ਫਿਰ ਉਹਨਾਂ ਨੂੰ ਫੜਾ ਦਿਓ।
ਹੂੰ।
ਆ ਤਾਂ ਜਾਂਦੀ ਜਸ਼ਨ ਕਈ ਵਾਰ, ਫਿਰ ਨਹੀਂ ਯਾਦ ਰਹਿੰਦੀ। ਚੱਲ ਤੁਹਾਡੇ ਇੱਕ ਹੈਗੇ ਦੋਨੇ, ਹੋਰ ਫਿਰ ਯਾਦ ਨਹੀਂ ਰਹਿੰਦੀਆਂ ਹੈਗੀਆਂ।
ਲੈ ਹੁਣ ਤੜਕੇ ਚਮਕੌਰ ਆਏ ਤੇ ਵੀ ਮੈਂ ਇੱਥੇ ਬੈਠਾ ਰਿਹਾ, ਯਾਦ ਹੀ ਨਹੀਂ ਆਈ।
ਅੱਜ ਵੀ ਮੈਸੇਜ ਕਰੀ ਜਾਂਦੀ ਸੀ, ਪਤਾ ਨਹੀਂ ਕੀ ਗੱਲ ਹੈਗੀ, ਤੇ ਫਿਰ ਭੁੱਲ ਜਾਂਦੇ ਹੈਗੇ। ਇਹ ਦੇਖਦੇ ਆ, ਨਵੀਂ ਕਹਿੰਦੀ ਜਦੋਂ ਲਾਈਟ ਆ ਗਈ, ਕਹਿੰਦੀ ਮੈਂ ਬਣਾ ਲੂੰਗੀ, ਵੀ ਤੂੰ ਦੂਸਰੇ ਕੰਮ ਕਰ ਲੈ ਨਾ।
ਵੀ ਕਰਿਆ ਵੀ ਕੱਲ ਨੂੰ ਤੜਕੇ ਨਾ ਹੋ ਕੇ ਹੁੰਦੇ ਨੂੰ ਸੱਤ ਕਰ ਦੇ
ਜੇ ਤਾਂ ਕੋਈ ਘਚੋਲਾ ਅੱਜ ਵਾਂਗੂ ਪੈ ਗਿਆ ਤਾਂ ਸੱਦ ਲਾਂਗੇ, ਨਹੀਂ ਵੈਸੇ ਚਲੋ ਕਰ ਲਾਂਗੇ ਤੜਕੇ ਨਾ।
ਨਾ ਕੋਈ ਨਾ ਬਣਵਾ ਦੂੰ ਰੋਟੀ।
ਬਸ ਐਂ ਹੁੰਦਾ ਜਦੋਂ ਕੋਈ ਆ ਵਗ ਜੇ ਨਾ ਵੇਲੇ ਕੁ ਵੇਲੇ, ਫਿਰ ਉਦੋਂ ਔਖਾ ਹੋ ਜਾਂਦਾ ਗਾ। ਹੁਣ ਅੱਜ ਕਿਹੜਾ ਪਤਾ ਸੀਗਾ, ਪਤਾ ਹੀ ਨਹੀਂ ਹੁੰਦਾ।
ਅਸੀਂ ਤਾਂ ਫਿਰ ਹੁਣ ਹੋਵਾਂਗੇ ਘਰ ਦੇ ਘਰ ਦੀ ਗੱਲ ਨੂੰ, ਜੇ ਮੈਂ ਸੁਨੇਹਾ ਉਹ ਆਪੇ ਆ ਜੂ, ਕੰਮ ਨਿਬੜ ਗਿਆ, ਕਰਵਾ ਦੂੰਗੇ ਦੁਕਾਨ ਤੇ।
ਹਾਂ, ਸਵੇਰੇ ਟਾਈਮ ਹੀ ਦੱਸਦਾ ਨਾ, ਵੀ ਕੁਝ ਨਹੀਂ ਕਹਿ ਸਕਦੇ ਹੈਗੇ।
ਹੋਰ ਐ ਹੋ ਆਪਦੇ ਕੁਛ ਦੀ ਨਿਬੜ ਜੇ ਅੱਜ ਵਾਂਗੂ।
ਚਲੋ ਜੀ, ਹੁਣ ਮੈਂ ਦੁੱਧ ਗਰਮ ਧਰ ਰੱਖਿਆ ਹੈਗਾ, ਹੁਣ ਮੈਂ ਦੂਸਰਾ ਦੁੱਧ ਠੀਕ ਕਰਦੀ ਆ ਨਾ। ਤੇ ਦਹੀਂ ਨੂੰ ਦੁੱਧ ਜਮਾਉਂਦੇ ਆਪਾਂ, ਦਹੀਂ ਜਮਾਉਂਦੇ ਦੁੱਧ ਗਰਮ ਕਰਕੇ, ਕਿਉਂਕਿ ਫਿਰ ਸਵੇਰੇ ਬੰਦੇ ਹੋਣਗੇ ਤੇ ਸਾਰਿਆਂ ਦੀ ਲੱਸੀ ਵਗੈਰਾ ਬਣਾਉਣੀ ਹੋਊਗੀ। ਕੁਛ ਦਹੀਂ ਮੈਂ ਕੱਲ੍ਹ ਬਣਾ ਲਈ, ਉਹ ਹਰ ਕੇ ਮੈਂ ਫਰਿੱਜ 'ਚ ਲਾਈ ਪਈ ਹੈਗੀ। ਫਿਰ ਅੱਜ ਸਵੇਰੇ ਪਲੈਨਿੰਗ ਬਦਲਤੀ, ਕਹਿੰਦੇ ਵੀ ਪਹਿਲਾਂ ਅੱਜ ਕੁਲਵੀਰ ਕੇ ਘਰੇ ਪਾਉਣਗੇ, ਵੀ ਆਪਣੇ ਕੱਲ੍ਹ ਨੂੰ ਪਾਉਣਗੇ। ਅੱਜ ਰੋਟੀ ਉਧਰ ਖਾਧੀ ਕਰਕੇ ਫਿਰ ਉਧਰ ਹੀ ਲੱਸੀ ਲੁੱਸੀ ਪੀ ਲਈ ਨਾ। ਚਲੋ ਕੋਈ ਗੱਲ ਨਹੀਂ, ਲੱਸੀ ਨੂੰ ਕੀ ਹੁੰਦਾ, ਦਹੀਂ ਨੂੰ ਕੀ ਹੁੰਦਾ ਨਾ। ਦਹੀਂ ਫਰਿੱਜ ਦੇ ਵਿੱਚ ਮੈਂ ਸਵੇਰੇ ਹੀ ਲਾਤੀ ਸੀਗੀ, ਅੱਜ ਵਾਲੀ ਜਮਾ ਕੇ ਆਪਾਂ ਸਵੇਰੇ ਇਕੱਠੀ ਲੱਸੀ ਬਣਾ ਲਾਂਗੇ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਮੱਝਾਂ ਬੰਨੀ, 3:45 ਹੋ ਗਏ ਨੇ। ਅੱਜ ਮੈਂ 15-20 ਮਿੰਟ ਪਹਿਲਾਂ ਹੀ ਜਾਂਦੀ ਹਾਂ, ਰੱਬ ਗੱਜੀ ਜਾਂਦਾ ਨਾਲੇ ਅੱਜ ਹਨੇਰੀ ਦੱਸਿਆ ਹੋਇਆ ਹੈਗਾ ਨਾ, ਹਨੇਰੀ ਵੀ ਕਹਿੰਦੇ ਅੱਜ ਆਊਗੀ, ਐਂ ਲੱਗਦਾ ਵੀ ਆਈ ਕਾਈ ਆਈ ਕਾਈ, ਰੱਬ ਵੀ ਗੱਜੀ ਜਾਂਦਾ ਗਾ। ਰੱਬ ਨੂੰ ਐ ਨਹੀਂ ਵੀ 4 ਦਿਨ ਖੜ ਜਾ, ਪਤਾ ਨਹੀਂ ਕੀ ਹਿਸਾਬ ਕਿਤਾਬ ਕਰਨ ਨੂੰ ਖੜਾ ਹੈਗਾ ਨਾ। ਤੇ ਫਿਰ ਹੋਰ ਕਿਵੇਂ ਹੁੰਦੇ ਨੇ ਰੱਬ ਦੇ ਹਿਸਾਬ ਕਿਤਾਬ, ਇਸ ਤਰ੍ਹਾਂ ਹੀ ਹੁੰਦੇ ਨੇ, ਜਾਂ ਪੱਕੀ ਫਸਲ ਤੋਂ ਲੈ ਕੇ ਜਾਂਦਾ ਹੁੰਦਾ ਹੈ ਨਾ, ਜਾਂ ਫਿਰ ਕੱਢੀ ਫਸਲ ਤੋਂ ਬਾਅਦ ਚ ਬਿਮਾਰੀਆਂ ਮੂੰਹੇ ਕਿਸੇ ਦਾ ਕਿਸੇ ਲੋਟ, ਕਿਸੇ ਦਾ ਕਿਸੇ ਲੋਟ, ਜਿਵੇਂ ਹਿਸਾਬ ਕਿਤਾਬ ਹੁੰਦੇ ਨੇਗੇ ਉਸ ਤਰ੍ਹਾਂ ਹੀ ਕਰਦਾ ਹੈਗਾ ਨਾ। ਤੇ ਉਹ ਵੀ ਕਰਨੇ ਹੀ ਨੇਗੇ, ਜਦੋਂ ਆਪਾਂ ਸਾਰੇ ਹਿਸਾਬ ਕਿਤਾਬ ਕਰਦੇ, ਰੱਬ ਦੇ ਵੀ ਦੇਣੀ ਨੇ ਲੇਖੇ ਜੋਖੇ ਨਾ। ਚਲੋ ਕੋਈ ਗੱਲ ਨਹੀਂ, ਜਿਵੇਂ ਪਰਮਾਤਮਾ ਨੂੰ ਭਾਉਂਦਾ ਹੋ ਜਾਂਦਾ ਗਾ। ਤੇ ਹੁਣ ਆਪਾਂ ਆਪਣੇ ਕੰਮ ਧੰਦੇ ਕਰਦੇ ਆਂਗੇ। ਮੈਂ ਮੱਝਾਂ ਦਾ ਨਿਮੇੜਦੀ ਹਾਂ, ਕਿਉਂਕਿ ਤੂੜੀ ਵਾਲੇ ਨਹੀਂ ਪਤਾ ਹੈਗਾ ਸ਼ਾਮ ਨੂੰ ਇੱਧਰ ਆ ਜਾਣਾ। ਵੈਸੇ ਮੈਂ ਪੁੱਛਿਆ ਤਾਂ ਹੈ ਨਹੀਂ ਗਾ ਨਾ, ਵੀ ਹੋ ਸਕਦਾ ਟਰਾਲੀਆਂ ਪੈ ਗਈਆਂ ਹੋਣ ਜਿਹੜੀਆਂ ਪਾਉਣੀਆਂ ਸੀਗੀਆਂ ਆਪਣੇ ਘਰੇ ਆਪਦੇ ਪਾਉਂਦੇ ਹੋਣ ਰਾਤ ਨੂੰ ਨਾ। ਹਾਂ, ਫੇਰ ਆਖਣਗੇ ਤੈਨੂੰ ਪਤਾ ਨਹੀਂ ਸੀਗਾ ਵੀ ਤੇ ਪਹਿਲਾਂ ਕੰਮ ਨਿਬੇੜਨਾ ਸੀ। ਹੁਣ ਮੈਂ ਜਲਦੀ ਜਲਦੀ ਜਾ ਕੇ ਮੱਝਾਂ ਦਾ ਕੰਮ ਨਿਬੇੜ ਕੇ ਆਉਣੀ ਹੈਗੀ ਤੇ ਫਿਰ ਬਾਅਦ ਵਿੱਚ ਦੇ। ਲਓ ਜੀ, 6:45 ਦਾ ਟਾਈਮ ਹੋ ਗਿਆ, ਆਪਣੇ ਤਾਂ ਮੀਂਹ ਨਾ ਦੁਬਾਰਾ ਫੇਰ ਆ ਗਿਆ, ਹਟ ਜਾਂਦਾ ਆ ਜਾਂਦਾ, ਛੜਾਕਾ ਜਿਹਾ ਹਟ ਜਾਂਦਾ ਆ ਜਾਂਦਾ। ਪਹਿਲਾਂ ਬਹੁਤ ਜ਼ਿਆਦਾ ਹਨੇਰੀ ਆਈ ਹੈ ਨਾ, ਸਭ ਦੇ ਕੰਮ ਖੜਾਤੇ ਰੱਬ ਨੇ, ਇੰਨੀਆਂ ਮਿਹਨਤਾਂ ਕੀਤੀਆਂ ਨਾ ਤੇ ਭੱਜੇ ਫਿਰਦੇ ਸੀ ਸਾਰੇ, ਕੰਬਾਈਨਾਂ ਦੂਜੀਆਂ ਮਸ਼ੀਨਾਂ ਤੂੜੀ ਵਾਲੀਆਂ, ਰੱਬ ਨੇ ਮਿੰਟ 'ਚ ਕੰਮ ਖੜਾਤਾ। ਮਸਾਂ ਕੰਮ ਸ਼ੁਰੂ ਹੋਏ ਸੀਗੇ, 2-4 ਦਿਨ ਪਹਿਲਾਂ ਮਗਰੋਂ ਕਰ ਲੈਂਦਾ ਵੀ ਦੱਸਣਾ। ਚਲੋ ਜਿਵੇਂ ਮਰਜ਼ੀ ਹੈਗੀ। ਤੂੜੀ ਅੱਧ ਵਿਚਾਲੇ ਰਹਿ ਗਈ, ਹੁਣ ਮੈਨੂੰ ਲੱਗਦਾ ਕੱਲ੍ਹ ਨੂੰ ਵੀ ਨਹੀਂ ਹੋਣੀ, ਕਿਉਂਕਿ ਜਿਹੜਾ ਆਪਣਾ ਉਹ ਹੈਗਾ ਕਰਚੇ ਵਗੈਰਾ ਗਿੱਲੇ ਹੋ ਗਏ ਨਾ, ਤੂੜੀ ਹੋਣੀ ਨੀ ਗੀ। ਨਾ ਹੀ ਕਣਕ ਵੱਢੀ ਜਾਵੇ, ਜੇ ਧੁੱਪਾਂ ਸੋਹਣੀਆਂ ਪੈਣਗੀਆਂ ਫੇਰ ਹੀ ਕਣਕ ਵੱਢੀ ਜਾਊਗੀ, ਫੇਰ ਤੂੜੀਆਂ ਹੋਣਗੀਆਂ। ਹੁਣ ਪਤਾ ਨਹੀਂ ਕੀ ਹੋਣਾ ਹੈਗਾ। ਹੁਣ ਆਪਾਂ ਬਣਾਉਂਦੇ ਹੈਗੇ ਰੋਟੀ, 6:45 ਦਾ ਟਾਈਮ ਹੋ ਗਿਆ। ਮੰਡੀ 'ਚੋਂ ਵੀ ਆਉਣ ਵਾਲੇ ਨੇ, ਭੱਜ ਭੱਜ ਕੇ ਕਾਗਜ਼ ਦਿੱਤੇ ਮੰਡੀ 'ਚ ਵੀ ਨਾ, ਤੇ ਕਦੇ ਉੱਧਰ ਭੱਜਣ ਕਦੇ ਉੱਧਰ ਭੱਜਣਾ, ਪਰ ਜਿਵੇਂ ਕਰਨਾ ਪਰਮਾਤਮਾ ਨੇ ਉਵੇਂ ਕਰਨਾ ਹੈਗਾ, ਹੱਥ ਵੱਸ ਉਹਦੇ ਹੈ ਤੇ ਆਪਾਂ ਤਾਂ ਭੱਜਣ ਨੱਠਣ ਵਾਲੀ ਆਂਗੇ ਨਾ। ਹਵਾ ਤਾਂ ਠੰਡੀ ਠੰਡੀ ਚੱਲ ਪਈ, ਹਵਾ ਤਾਂ ਠੰਡੀ ਚੱਲਣੀ ਹੈ ਜਦੋਂ ਮੀਂਹ ਪੈ ਗਿਆ ਨਾ, ਮੱਛਰ ਵੀ ਵਾਧੂ ਹੋਊਗਾ, ਹੁਣ ਕੰਮ ਦੀ ਖੜਾਇਤ ਵੀ ਪੈ ਗਈ। ਚਲੋ ਹੁਣ ਆਪਾਂ ਬਣਾਉਂਦੇ ਹੈਗੇ ਰੋਟੀ, ਕਿਉਂਕਿ ਪਾਪਾ ਜੀ ਨੇ ਦੁਬਾਰਾ ਫੇਰ ਮੰਡੀ 'ਚ ਜਾਣਾ ਹੋਊਗਾ। ਅੱਜ ਕਹਿੰਦੇ ਸੀ ਝਾਰ ਲੱਗ ਗਿਆ, ਝਾਰ ਤਾਂ ਲੱਗ ਗਿਆ ਸੀ, ਮੈਨੂੰ ਲੱਗਦਾ ਬੋਲੀ ਵੀ ਨਾ ਆ ਗਈ ਹੋਵੇ, ਪਰ ਹੁਣ ਜਦੋਂ ਗਿੱਲੀ ਹੋ ਗਈ ਕਣਕ ਕਿੱਥੋਂ ਤੁਲੂਗੀ ਨਾ ਹਜੇ। ਹੁਣ ਇਹ ਨਹੀਂ ਪਤਾ ਹੈਗਾ 1-2 ਦਿਨ ਠਹਿਰ ਜਾਣ। ਭਾਂਡੇ ਆਪਣੇ ਖੇਤੋਂ ਆ ਗਏ, ਸਾਰੇ ਭਾਂਡੇ ਆਪਾਂ ਸਾਫ਼ ਕਰਤੇ, ਚਾਹ ਪਾਣੀ ਵਾਲੇ, ਰੋਟੀ ਵਾਲੇ, ਤੇ ਹੁਣ ਮੈਂ ਰੋਟੀ ਲੱਗ ਜਾ ਉਹਦੇ ਨੂੰ ਰੋਟੀ ਬਣਾ ਦਾਂ। ਆਇਆ ਸੀਗਾ ਉਹ ਚੋਂ ਬਚੇ ਸੀਗੇ 20 ਰੁਪਏ, ਉਹ ਕਹਿੰਦੇ ਵੀ ਫੜ ਲਵਾਂ, ਚਲ ਕੋਈ ਨਾ ਤੁਸੀਂ ਕੋਲੇ ਰੱਖ ਲਓ, ਕਦੇ ਕੁਛ ਲੈਣਾ ਪੈ ਜਾਂਦਾ।
ਉਹ ਇੱਥੇ ਰੱਖ ਕੇ।
ਉਹ ਧਰ ਗਏ, ਫਿਰ ਮੈਂ ਨਹੀਂ ਧਿਆਨ ਦਿੱਤਾ ਹੈਗਾ। ਲੋ ਜੀ, ਹੁਣ ਆਪਾਂ ਰੋਟੀ ਵਗੈਰਾ ਲਾ ਲਈ, ਭਾਂਡੇ ਸਾਫ਼ ਕਰਕੇ ਫਿਰ ਖਾਂਦੇ ਆਂਗੇ ਨਾ। ਹੁਣ ਮੀਂਹ ਖੜਾ ਹੈਗਾ ਮਾੜਾ ਜਿਹਾ, ਤੇ ਅੱਜ ਤਾਂ ਐਂ ਲੱਗਦਾ ਵੀ ਪੱਖਿਆਂ ਦੀ ਵੀ ਲੋੜ ਨਹੀਂ ਹੈਗੀ। ਰੱਬ ਦਾ ਪਤਾ ਹੀ ਨਹੀਂ ਨਾ ਕਦੋਂ ਕਿਵੇਂ ਕਦੋਂ ਕਿਵੇਂ, ਮਿੰਟਾਂ 'ਚ ਕੇ ਜਲ ਥਲ, ਮਿੰਟਾਂ 'ਚ ਸੋਕਾ, ਸਾਰਾ ਕੁਛ ਉਹਦੇ ਹੱਥ ਹੈ ਨਾ, ਜਿਵੇਂ ਚਾਹੇ ਕਰ ਸਕਦਾ ਹੈਗਾ। ਕੱਲ੍ਹ ਇੰਨੀ ਗਰਮੀ ਸੀ, ਅੱਜ ਪੱਖਿਆਂ ਦੀ ਵੀ ਠੰਡ ਲੱਗਦੀ ਹੈਗੀ। ਨਵੀਂ ਰੋਜ਼ ਲੜਦੀ ਹੁੰਦੀ, ਏਸੀ ਨਹੀਂ ਚਲਾਉਂਦੇ, ਏਸੀ ਨਹੀਂ ਚਲਾਉਂਦੇ। ਹੁਣ ਅੱਜ ਕੱਲ੍ਹ ਦੇ ਤਾਂ ਪੱਖਾ ਲਾਉਣ ਦੀ ਵੀ ਲੋੜ ਨਹੀਂ। ਕੁਛ ਭਾਂਡੇ ਹੁਣ ਆਏ ਨੇਗੇ ਖੇਤੋਂ, ਜਿਹੜੇ ਖੇਤ ਗਏ ਹੋਏ ਸੀਗੇ, ਜਿਹੜੇ ਪਿੰਡ 'ਚ ਗਏ ਹੋਏ ਸੀ ਉਹ ਤਾਂ ਆ ਗਏ, ਜਿਹੜੇ ਖੇਤ ਗਏ ਹੋਏ ਸੀਗੇ ਉਹ ਹੁਣ ਆਏ ਨੇ। ਆਹ ਕੈਨੀ ਆਪਣੀ ਗਵਾਚਦੀ ਹੁੰਦੀ ਹੈਗੀ, ਇਹ ਵੀ ਅੱਜ ਵੀ ਹੁਣੀ ਆਈ ਹੈ,
ਪਿੰਡ 'ਚ ਕਿਵੇਂ ਗਏ ਸੀ?
ਜਿਹਦੇ ਤੂੜੀ ਪਾਉਂਦੇ ਸੀਗੇ।
ਅੱਛਾ ਅੱਛਾ, ਠੀਕ।
ਜਿਹੜੀ ਚਟਣੀ ਸੀ ਉਹਦੇ ਵਿੱਚ ਆਪਾਂ ਨਾ ਪੁਦੀਨਾ, ਧਨੀਆ, ਭੂਕਾਂ ਤੇ ਗੰਢੇ ਨਾ ਜੀਰੇ ਨਾਲ ਮੈਂ ਤੜਕਤੀ, ਬਹੁਤ ਸਵਾਦ ਬਣੀ। ਸਾਰੀ ਜਿੰਨੀ ਵੀ ਮੈਂ ਭੇਜੀ ਸਾਰੀ ਅੱਜ ਡੱਬੀਆਂ ਖਾਲੀ ਆਈਆਂ ਨੇਗੀਆਂ। ਇੰਨਾ ਮਨ ਖੁਸ਼ ਹੋਇਆ ਦੇਖ ਕੇ ਵੀ ਚੱਲ ਵਧੀਆ ਨਾ ਕਿ ਕੋਈ ਚੀਜ਼ ਤਾਂ ਵਧੀਆ ਲੱਗੀ। ਵੈਸੇ ਚਾਹ ਚੂਹ ਵੀ ਨਹੀਂ ਹੈਗੀ ਸੀ, ਚੱਲ ਚਾਹ ਤਾਂ ਕਈ ਵਾਰ ਅਗਲਾ ਡੋਲ ਦਿੰਦਾ ਜੇ ਬਚ ਜੇ ਨਾ, ਬਾਕੀ ਆਪਾਂ ਨੂੰ ਪਤਾ ਨਹੀਂ ਕਿਵੇਂ ਕੁਛ ਕੀਤਾ। ਚਟਣੀ ਤਾਂ ਜਮੀ ਡੱਬੀਆਂ ਸਾਫ਼ ਕਰੀਆਂ ਪਈਆਂ। ਚੀਜ਼ ਕਰੀ ਦਾ ਫੇਰ ਹੀ ਰਹਿ ਹੁੰਦਾ ਨਾ, ਜੇ ਅਗਲੇ ਦੇ ਪਸੰਦ ਆ ਜੇ, ਮਨ ਜਾ ਖੁਸ਼ ਹੋ ਜਾਂਦਾ ਕਰਕੇ। ਜੇ ਭਾਂਡਿਆਂ 'ਚ ਪਈ ਰਹੇ ਫਿਰ ਮਨ ਦੁਖੀ ਹੋ ਜਾਂਦਾ ਵੀ ਹੈ ਇਹ ਤਾਂ ਕੁਛ ਵੀ ਨਹੀਂ ਵਧੀਆ ਲੱਗਿਆ ਹੈਗਾ। ਬਾਕੀ ਅੱਜ ਪਤਾ ਹੀ ਹੈ ਤੁਹਾਨੂੰ ਨਾ ਵੀ ਜਿਹੜੇ ਹਿਸਾਬ ਨਾਲ ਬੀਬੀ ਹੋਰੇ ਤਾਂ ਬਾਬਾ ਜੀ ਕੋਲੇ ਜਾ ਕੇ ਬੈਠ ਗਏ ਭਾਈ। ਉਦੋਂ ਬਾਅਦ ਚ ਨਾਲੇ ਤਾਂ ਮੈਨੂੰ ਆਏ ਹੋਵੇ ਵੀ ਮੈਂ ਅੰਦਰ ਵੀ ਜਾਣਾ ਹੈਗਾ ਨਾ, ਵੀ ਆਖਣਗੇ ਵੀ ਅਸੀਂ ਤਾਂ ਆਏ ਆਂਗੇ, ਵੀ ਆਪ ਕੰਮ ਕਰੀ ਜਾਂਦੀ ਹੈ ਸੌਰੀ। ਤੇ ਨਾਲੇ ਭਾਈ ਬੈਠਾ ਵੀ ਛੇਤੀ ਰੋਟੀ ਫੜਾਓ, ਖੇਤੋਂ ਫੋਨ ਆਈ ਜਾਣ, ਫਟਾਫਟ ਬਣਾ ਬਣਾ ਮੈਂ ਮਸਾਂ ਡੱਬਿਆਂ 'ਚ ਪਾਈਆਂ। ਤੇ ਚਲੋ ਫੇਰ ਵੀ ਵਧੀਆ ਸਾਰਾ ਕੁਝ ਹੋ ਗਿਆ। ਗੱਲ ਕਰ ਵੱਡੀ ਗੱਲ ਆ ਹੋ ਗਈ ਜਿਹੜਾ ਹੁਣ ਮੀਂਹ ਨੇ ਕੰਮ ਖੜਾਤਾ, ਹੁਣ ਪਤਾ ਨਹੀਂ ਇੱਕ ਦਿਨ ਨਹੀਂ ਚੱਲਦਾ, ਪਤਾ ਨਹੀਂ 2 ਦਿਨ ਨਹੀਂ ਚੱਲਦਾ ਨਾ ਕਿਵੇਂ। ਲੋ ਜੀ, ਹੁਣ ਆਪਾਂ ਪਾਉਣੇ ਹੈਗੇ ਰੋਟੀ। ਮੈਂ ਪਾਉਣੀ ਹੈਗੀ ਸ਼ੱਕਰ। ਸਬਜ਼ੀ ਆਪਾਂ ਬਣਾਈ ਸੀ ਅੱਜ ਸੁੱਕੇ ਗੰਢਿਆਂ ਦੀ, ਤੇ ਪਤਾ ਨਹੀਂ ਕਾਹਤੋਂ ਕੋਈ ਵੀ ਸਬਜ਼ੀ ਹੋਵੇ ਮੈਨੂੰ ਹਰ ਰੋਜ਼ ਐ ਹੋ ਜਾਂਦਾ ਵੀ ਨਾ ਸ਼ੱਕਰ ਹੀ ਖਾਵਾਂ, ਸ਼ੱਕਰ ਤੇ ਘਿਓ ਬਸ। ਨਵੀਂ ਦੇ ਡੈਡੀ ਵੀ ਸ਼ੱਕਰ ਖਾਣਗੇ ਜੇ, ਉਹ ਵੀ ਰੋਜ਼ ਆਖਣਗੇ, ਪਹਿਲਾਂ ਉਹ ਚੂਰੀ ਚਾਰੀ ਕਟਾਉਂਦੇ ਹੁੰਦੇ, ਹੁਣ ਬਸ ਐਤਕੀ ਉਹਨਾਂ ਨੂੰ ਸ਼ੱਕਰ ਹੀ ਸ਼ੱਕਰ ਆ, ਤਿੰਨੇ ਟਾਈਮ ਆਖਣਗੇ ਨਾ ਸ਼ੱਕਰ ਹੀ ਲਿਆ ਦੇ ਬਸ, ਕੋਈ ਸਬਜ਼ੀ ਹੈਗੀ। ਹੁਣ ਆਪਾਂ ਪਹਿਲੀ ਪਾ ਕੇ ਲੈ ਜਾਂਦੇ ਹਾਂ, ਉਧਰੋਂ ਰੋਟੀ ਖਾਣ ਲੱਗ ਜਾਣਗੇ, ਦੋ ਰੋਟੀਆਂ ਖਾ ਕੇ ਆਖਣਗੇ ਜਾ ਭੱਜ ਕੇ ਸ਼ੱਕਰ ਲੈ ਕੇ ਆਈ, ਵੀ ਸ਼ੱਕਰ ਦੱਸ ਐਂ ਪੈ ਜੂਗੀ, ਵੀ ਘਿਓ ਵੀ ਗਰਮ ਕਰੂ ਅਗਲਾ ਨਾ, ਸ਼ੱਕਰ ਵੀ ਪਾਊ। ਹੁਣ ਮੈਂ ਪਹਿਲੀ ਪਾ ਕੇ ਰੱਖ ਲੈਣੀ, ਮੈਨੂੰ ਪਤਾ ਹੁੰਦਾ ਗਾ ਵੀ ਖਾਣਗੇ ਤਾਂ ਸ਼ੱਕਰ ਹੀ ਨਾ। ਤੇ ਹੁਣ ਆਪਾਂ ਲੈ ਕੇ ਜਾਂਦੇ ਪਾ ਕੇ ਨਾ, ਸਾਰਾ ਸਮਾਨ ਮੈਂ ਰੱਖਿਆ ਹੀ। ਤੇ ਵੀਡੀਓ ਦਾ ਆਪਾਂ ਕਰ ਦਿਆਂਗੇ ਐਂਡ, ਮਿਲਦੇ ਆ ਕੱਲ੍ਹ ਨੂੰ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।